ਲਾਰਜ ਚ ਵਿਕ ਰਹੀ ਹੈ ਉੱਤੇ ਦੋਸ਼ ਦੇ ਰਹੇ ਨੇ ਉਹਨਾਂ ਨੇ ਗਰੀਬਾਂ ਨੂੰ ਚਾਰੇ ਨੂੰ ਜੇ ਸ਼ਰਾਬ ਨਾ 2 ਨੰਬਰ ਚ ਵਿਕਦੀ ਹੁੰਦੀ ਕਿਉਂ ਖਰੀਦਦੇ ਹੋ ਉਹ ਆਪ ਹੀ ਡਿੱਗ ਗਏ ਜੇ ਉਹਨੇ ਪੀਣੀ ਹੁੰਦੀ ਜਾ ਕੇ ਠੇਕੇ ਤੋਂ ਲੈਂਦੇ ਤਾਂ ਕਿਹੜਾ ਕਿਹੜੀ ਪਾਰਟੀ ਚ ਛੱਡ ਕੇ ਕਿਹੜੀ ਪਾਰਟੀ ਚਲੇ ਜਾਂਦਾ ਇਹ ਸਮਝ ਤੋਂ ਬਾਹਰ ਹੈ ਪਰ ਬਿੱਟੂ ਜੀ ਤੇ ਹੋਰ ਜਿਹੜੇ ਐਸੇ ਲੀਡਰ ਨੇ ਇਹਨਾਂ ਤੋਂ ਆਸਤਾ ਹੈ ਨਹੀਂ ਸੀਗੇ ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਮਿਲ ਸਰਕਾਰ ਇਹਦੇ ਤਿੰਨ ਚੀਜ਼ਾਂ ਨੇ ਇੱਕ ਤਾਂ ਜਿਹੜੇ ਦੋਸ਼ੀ ਨੇ ਅਫਸਰਾਂ ਤੋਂ ਲੈ ਕੇ ਹੋਰ ਸਾਰੇ ਸਾਰਿਆਂ ਨੂੰ ਸਜਾ ਮਿਲਣੀ ਚਾਹੀਦੀ ਹੈ ਘਟੋ ਘਟ 20-20 ਲੱਖ ਰੁਪਏ ਦਾ ਸਾਰੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ ਤੇ ਤੀਜਾ ਇੱਕ ਇੱਕ ਨੌਕਰੀ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਜਿਹੜੇ ਲੋਕ ਨੇ ਤੁਸੀਂ ਦੇਖੋਗੇ ਇਹਨਾਂ ਚ ਇੱਕ ਕੋਲੇ ਵੀ ਰੁਪਈਏ ਦੀ ਸੰਪਤੀ ਵੀ ਨਹੀਂ ਸਾਰੇ ਦਿਹਾੜੀਦਾਰ ਪਰਿਵਾਰ ਨੇ ਉਹਨਾਂ ਦੇ ਜਿਹੜੇ ਸਾਰੇ ਜੀ ਸੀ ਉਹ ਇਹਨਾਂ ਜਿਹੜੇ ਕਮਾਉਣ ਵਾਲੇ ਲੋਕ ਨੇ ਜਿਹੜੇ ਇਹ ਵਿਚਾਰੇ ਜਿਨ੍ਹਾਂ ਦੀ ਮੌਤ ਹੋਈ ਹੈ ਨੌਜਵਾਨਾਂ ਦੀ ਉਹ ਸਾਰੇ ਉਹਨਾਂ ਤੇ ਨਿਰਭਰ ਸੀ ਸੋ ਇਹ ਤਕਰੀਬਨ ਸਾਰੇ ਅਨਾਥ ਹੋਣ ਵਾਲਾ ਕੰਮ ਹੋ ਗਿਆ ਸੋ ਅਸੀਂ ਮੰਗ ਕਰਦੇ ਆਂ ਵੀ ਸਰਕਾਰ ਸਾਰਿਆਂ ਨੂੰ ਮੁਆਵਜ਼ਾ ਦੇਵੇ ਤੇ ਦੂਜਾ ਸਰਕਾਰ ਨੇ ਹੋਰ ਵੀ ਫਰਕ ਪਾਤਾ ਵੀ ਜਿਨ੍ਹਾਂ ਦੇ ਪੋਸਟਮਾਰਟਮ ਨਹੀਂ ਹੋਏ ਉਹਨਾਂ ਨੂੰ ਅਜੇ ਤੱਕ ਇੱਕ ਰੁਪਈਆ ਵੀ ਨਹੀਂ ਮਿਲਿਆ ਉਹ ਜਾਣ ਕੇ ਇਹਨਾਂ ਨੇ ਪੋਸਟਮਾਰਟਮ ਕਿਉਂ ਨਹੀਂ ਹੋਏ ਕਿ ਪ੍ਰਸ਼ਾਸਨ ਨੇ ਜ਼ਬਰਦਸਤੀ ਧੱਕੇ ਦੇ ਨਾਲ ਉਹਨਾਂ ਨੂੰ ਜਲਦੀ ਕਰਕੇ ਉਹਨਾਂ ਦੇ ਸੰਸਕਾਰ ਕਰਵਾਤੇ ਤੇ ਉਹ ਵਿਚਾਰੇ ਗਰੀਬ ਸੀ ਉਹਨਾਂ ਨੂੰ ਪਤਾ ਨਹੀਂ ਸੀ ਤੇ ਅੱਜ ਉਹ ਜਿਹੜੇ ਨੇ ਮੁਆਵਜ਼ੇ ਤੋਂ ਵਾਂਝੇ ਹੋ ਗਏ ਸੋ ਸਾਰਿਆਂ ਨੂੰ ਹੀ बराबर ਦਾ ਮੁਆਵਜ਼ਾ ਮਿਲਦੇ ਘੱਟੋ ਘੱਟ 20 ਲੱਖ ਰੁਪਏ ਮੁਆਵਜ਼ਾ ਸੀ ਜੀ ਸਰ ਜੇ ਗੱਲ ਕੀਤੀ ਉਸ ਦਿਨ ਵੀ ਕਹਿ ਰਹੇ ਸੀ ਜਿਨ੍ਹਾਂ ਦੇ ਪੋਸਟਮਾਸਟਰ ਮਰੇ ਉਹਨਾਂ ਨੂੰ ਵੀ 2 ਲੱਖ ਰੁਪਏ ਅਜੇ ਤੱਕ ਉਹਨਾਂ ਪਰਿਵਾਰਾਂ ਤੱਕ ਨਹੀਂ ਪਹੁੰਚਿਆ ਨਹੀਂ ਦਿੱਤਾ ਹੀ ਨਹੀਂ ਉਹਨਾਂ ਨੂੰ ਮੈਨੂੰ ਲੱਗਦਾ ਹੈ ਉਹਨਾਂ ਨੇ ਉਹਨਾਂ ਦੀ ਇਸ ਮੌਤ ਨੂੰ ਮੰਨੀ ਹੀ ਨਹੀਂ ਸ਼ਰਾਬ ਦੇ ਕਰਕੇ ਮੁਆਵਜ਼ਾ ਤਾਂ ਦੇਣੀ ਹੈ ਉਹ ਮਤਲਬ ਸਾਰੀ ਸ਼ਰਾਬ ਤੇ ਸਰਕਾਰ ਦੀ ਇਸ ਤੋਂ ਮਤਲਬ ਜਿਹੜਾ ਅਮਨ ਰੋੜੇ ਨੇ ਬਿਆਨ ਦਿੱਤਾ ਕਿ ਜੇਕਰ ਸਰਕਾਰੀ ਠੇਕੇ ਤੋਂ ਸ਼ਰਾਬ ਲਈ ਹੁੰਦੀ ਤਾਂ ਅਸੀਂ ਜ਼ਿੰਮੇਵਾਰ ਹੁੰਦੇ ਉਹ ਲਾਗੂ ਕਰ ਰਹੇ ਹੈ ਦੇਖੋ ਮੈਂ ਇਹ ਕਹਿਣਾ ਉਹ ਨਾ ਇਨਸਾਨੀਅਤ ਹੀ ਖਤਮ ਹੋ ਗਈ ਸਰਕਾਰ ਆਪਣੀ ਫੇਲਰ ਉਹਨਾਂ ਗਰੀਬਾਂ ਦੇ ਉੱਤੇ ਮਰ ਰਹੀ ਹੈ ਜਿਹੜੇ ਮਾਰੇ ਗਏ ਦੋ ਨੰਬਰ ਦੀ ਸ਼ਰਾਬ ਤਾਂ ਇਹਨਾਂ ਦੇ ਰਾਤ ਚ ਵਿਕ ਰਹੀ ਹੈ ਤੇ ਦੋਸ਼ ਦੇ ਰਹੇ ਨੇ ਉਹਨਾਂ ਨੂੰ ਗਰੀਬਾਂ ਨੂੰ ਚਾਰੇ ਨੂੰ ਜੇ ਸ਼ਰਾਬ ਨਾ ਦੋ ਨੰਬਰ ਦੀ ਵਿਕਦੀ ਹੁੰਦੀ ਕਿਉਂ ਖਰੀਦਦੇ ਉਹ ਉਹ ਆਪ ਹੀ ਢਿੱਕੇ ਜੇ ਉਹਨੇ ਪੀਣੀ ਹੁੰਦੀ ਜਾ ਕੇ ਠੇਕੇ ਤੋਂ ਲੈਂਦੇ ਉਹ ਤਾਂ ਤਾਂ ਖਰੀਦੀ ਨਾ ਦੋ ਨੰਬਰ ਦੀ ਵਿਕ ਰਹੀ ਸੀ ਕੌਣ ਕਿਹਦੇ ਰਾਤ ਚ ਵਿਕ ਰਹੀ ਹੈ ਇਹਨਾਂ ਦੇ ਰਾਤ ਚ ਵਿਕ ਰਹੀ ਹੈ ਦੋਸ਼ੀ ਕੌਣ ਹੈ ਫਿਰ ਸੋ ਬੜੀ ਸ਼ਰਮ ਸ਼ਰਮਿੰਦਾ ਕਰਨ ਵਾਲਾ ਬਿਆਨ ਦਿੱਤਾ ਹੈ ਅਮਨ ਅਰੋੜਾ ਜੀ ਨੇ ਜਿਹੜਾ ਦਿੱਤਾ ਹੈਗਾ ਮੇਰਾ ਉਸ ਪੰਜ ਸਾਲ ਪਹਿਲਾਂ ਦੇ ਬਿਆਨ ਕੱਢ ਲਓ ਮੈਂ ਕਿਹਾ ਸੀ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਪਾਣੀ ਦਾ ਬੁਲਬੁਲਾ ਹੁੰਦਾ ਹੈ ਨਾ ਜਿਵੇਂ ਉਹਦੇ ਵਰਗੀ ਹੈ ਇਹਨੇ ਛੇਤੀ ਇਹ ਕੁਝ ਮਿੰਟਾਂ ਦਾ ਹੁੰਦਾ ਉਹ ਉਹੀ ਕੰਮ ਇਹਨਾਂ ਦਾ ਸਕਿੰਟਾਂ ਲਈ ਕਹਿ ਲਓ ਤੇ ਤੁਸੀਂ ਦੇਖੋ ਇਹਨਾਂ ਦਾ ਕੋਈ ਪੈਰ ਤਾਂ ਹੈ ਨਹੀਂ ਬਸ ਹੁਣ ਖਿੰਡੇ ਜਾ ਰਹੇ ਆ ਤੁਹਾਨੂੰ ਦੇਖੋ ਚੋਣਾਂ ਤੋਂ ਬਾਅਦ ਮੈਨੂੰ ਲੱਗਦਾ ਐਮਐਲਏ ਵੀ ਇਹਨਾਂ ਦੇ ਸਾਰੇ ਭੱਜ ਜਾਣੇ ਆ ਸਰਕਾਰ ਇਹਨਾਂ ਦੀ ਜਾਂਦੀ ਚ ਰਹੂਗੀ ਕੇਜਰੀਵਾਲ ਦਾ ਜਿਹੜਾ ਅੰਦਰ ਹੈ ਉਹ ਸਰਕਾਰ ਦੇ ਬੜੇ ਦਿਨ ਬੜੇ ਸੀਮਤ ਰਹਿ ਗਏ ਇਹਨਾਂ ਦੀ ਤੇ ਅਰਬਣੀ ਦੀ ਬਿੱਟੂ ਚਲੇ ਗਏ ਕਿਉਂਕਿ ਤਿੰਨ ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ ਵੀ ਹੋ ਕੀ ਰਿਹਾ ਪੰਜਾਬ ਦੀ ਸਿਆਸਤ 'ਚ ਇਹ ਤਾਂ ਕਿਹੜਾ ਕਿਹੜੀ ਪਾਰਟੀ 'ਚ ਛੱਡ ਕੇ ਕਿਹੜੀ ਪਾਰਟੀ ਚਲੇ ਜਾਂਦਾ ਇਹ ਸਮਝ ਤੋਂ ਬਾਹਰ ਹੈ ਪਰ ਬਿੱਟੂ ਜੀ ਤੇ ਹੋਰ ਜਿਹੜੇ ਐਸੇ ਲੀਡਰ ਨੇ ਇਹਨਾਂ ਤੋਂ ਆਸਤਾ ਹੈ ਨਹੀਂ ਸੀ ਇਹਨਾਂ ਨੇ ਕੀਤਾ ਹੁਣ ਇਹ ਤਾਂ ਇਹਨਾਂ ਦੀ ਪਾਰਟੀ ਕਾਂਗਰਸ ਇਹਦਾ ਕੋਈ ਕਹਿ ਸਕਦੀ ਹੈ ਇਹਦੇ ਬਾਰੇ ਅਸੀਂ ਕਿਉਂ ਕਹੀਏ ਅੱਗਲ ਗੱਲ ਨਾਲ ਗੁਜਾਇਸ ਹੈ ਹਜੇ ਵੀ ਭਾਜਪਾ ਦੀ ਘਟਨਾ ਵੀ ਹਜੇ ਵੀ ਹੈ ਜਾਂ ਮੈਨੂੰ ਤਾਂ ਨਹੀਂ ਲੱਗਦੀ ਕੋਈ ਗੰਜਸ਼